ਆਮਦਨ ਤੋਂ ਵੱਧ ਜਾਇਦਾਦ ਦੇ ਬਣਾਉਣ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤੇ ਗਏ Bikram Majithia ਨੂੰ ਕੋਰਟ ਦੇ ਵੱਲੋਂ 14 ਦਿਨਾਂ ਦੀ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ, ਜਿਸ ਦੇ ਤਹਿਤ Bikram Majithia ਹੁਣ 14 ਦਿਨਾਂ ਦੇ ਲਈ ਪਟਿਆਲਾ ਦੀ ਨਾਭਾ ਜੇਲ੍ਹ ਦੇ ਵਿੱਚ ਬੰਦ ਰਹਿਣਗੇ। ਤੇ ਇਸ ਨੂੰ ਲੈ ਕੇ ਹੁਣ ਪੰਜਾਬ ਦੇ ਮੁੱਖ ਮੰਤਰੀ Bhagwant mann ਦੇ ਵੱਲੋਂ ਆਪਣਾ ਵੱਡਾ ਬਿਆਨ ਭਾਸ਼ਣ ਦਿੰਦਿਆਂ ਹੋਇਆਂ ਦੇ ਦਿੱਤਾ ਗਿਆ ਹੈ।
ਪਾਰਟੀ ਦੇ ਪ੍ਰਧਾਨ ਨੇ, ਕੁਦਰਤ ਦੇਖੋ, ਸੰਯੋਗ ਦੇਖੋ, 22 ਸਾਲਾਂ ਬਾਅਦ ਕੈਂਸਟਨ ਹਾਲ ਦੇ ਵਿੱਚ ਸ਼ਹੀਦ ਊਧਮ ਸਿੰਘ ਨੇ ਬਦਲਾ ਲਿਆ ਜਲਿਆਂ ਵਾਲੇ ਬਾਗ ਦਾ, ਤੇ ਅੱਜ ਉਸ ਧਰਤੀ ਦਾ ਜੰਪਲ ਆਮ ਆਦਮੀ ਪਾਰਟੀ ਸੱਤਾਧਾਰੀ ਪਾਰਟੀ ਦਾ ਪ੍ਰਧਾਨ ਹੈ, ਤੇ ਜਿਨ੍ਹਾਂ ਨੇ 1913 ਅਪ੍ਰੈਲ 1919 ਨੂੰ ਜਲਿਆਂ ਵਾਲੇ ਬਾਗ ਦੇ ਕਾਤਲ ਨੂੰ ਸ਼ਾਮ ਨੂੰ ਰੋਟੀ ਖਵਾਈ ਸੀ, ਉਹ ਨਾਭੇ ਜੇਲ੍ਹ 'ਚ ਹੈ ਜੀ। ਕਬੀਰਾ ਤੇਰੀ ਝੋਂਪੜੀ ਗਲ ਕਟਿਅਨ ਕੇ ਪਾਸ, ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ ਭਏ ਉਦਾਸ। ਇੱਥੇ ਹੀ ਨਰਕ ਸੁਰਗ ਹੈ, ਇੱਥੇ ਹੀ ਨਰਕ ਸੁਰਗ ਹੈ। ਕਾਤਲਾਂ ਨੂੰ ਰੋਟੀਆਂ ਖਵਾਉਣ ਵਾਲੇ, ਉਹਨਾਂ ਨਾਲ ਮਹਿਫਲਾਂ ਲਾਉਣ ਵਾਲੇ, ਪਹਿਲਾਂ ਬੰਦੂਕ ਦੀਆਂ ਗੋਲੀਆਂ ਨਾਲ ਮਰਵਾਉਣ ਵਾਲੇ, ਬਾਅਦ 'ਚ ਚਿੱਟੇ ਦੀਆਂ ਗੋਲੀਆਂ ਨਾਲ ਪੰਜਾਬ ਦੀ ਜਵਾਨੀ ਨੂੰ ਤਬਾਹ ਕਰਨ ਵਾਲੇ, ਲੱਗਦਾ ਵੀ ਬਚ ਜਾਣਗੇ। ਦੇਰੀ ਹੋ ਸਕਦੀ ਹੈ, ਕਾਨੂੰਨੀ ਕਾਰਵਾਈ 'ਚ ਦੇਰੀ ਹੋ ਸਕਦੀ ਹੈ, ਪਰ ਇੱਕ ਨਾ ਇੱਕ ਦਿਨ ਆਉਣਾ ਤਾਂ ਬੋਹੜ ਥੱਲੇ ਪੈਣਾ, ਆਉਣਾ ਤਾਂ ਉੱਥੇ ਹੀ ਪੈਣਾ। ਸੋ ਵੀਰੋ, ਇਹ ਸੱਚੀਆਂ ਨੀਤਾਂ ਨੂੰ ਮੁਰਾਦਾਂ ਨੇ। ਇਹਨਾਂ ਨੂੰ ਕੀ ਹੋਇਆ, ਹੁਣ ਤੱਕ 70 ਸਾਲ ਹੋ ਗਏ ਜੀ, ਸੀਵਰੇਜ ਦੇ ਢੱਕਣ ਨਹੀਂ ਪੂਰੇ ਹੋਏ ਹਜੇ ਤੱਕ। ਛੱਪੜ, ਟੋਬੇ, ਸ਼ਮਸ਼ਾਨ ਘਾਟ ਇੱਥੇ ਹੀ ਰੱਖਿਆ ਸਾਨੂੰ ਤਾਂ, ਇੱਧਰ ਉੱਧਰ ਜਾਣ ਹੀ ਨਹੀਂ ਦਿੰਦੇ। ਨੌਕਰੀਆਂ ਮਿਲ ਰਹੀਆਂ ਨੇ, 55,000 ਦੇ ਕਰੀਬ ਨੌਕਰੀਆਂ ਦੇ ਕੇ ਆ ਤੁਹਾਡਾ ਪੁੱਤ, ਤੁਹਾਡਾ ਭਤੀਜਾ, ਤੁਹਾਡਾ ਚਾਚਾ, ਤੁਹਾਡਾ ਛੋਟਾ ਵੱਡਾ ਭਾਈ ਤੁਹਾਡੇ ਸਾਹਮਣੇ ਖੜਾ, 55,000 ਸਰਕਾਰੀ ਨੌਕਰੀਆਂ ਦੇ ਕੇ। ਕਿਸੇ ਦਾ ਪੈਸਾ ਲੱਗਿਆ ਹੋਵੇ ਹੱਥ ਖੜਾ ਕਰ ਦਿਓ ਜੀ। ਤੁਹਾਡੇ ਪਿੰਡਾਂ 'ਚ ਨੌਕਰੀਆਂ ਮਿਲੀਆਂ ਹੋਣੀਆਂ ਬਹੁਤ ਸਾਰਿਆਂ ਨੂੰ। ਕਿਸੇ ਦਾ ਪੈਸਾ ਲੱਗਿਆ ਹੋਵੇ ਹੱਥ ਖੜਾ ਕਰ ਦਿਓ ਜੀ। ਕਿਸੇ ਦੀ ਸਿਫਾਰਿਸ਼ ਲੱਗੀ ਹੋਵੇ ਹੱਥ ਖੜਾ ਕਰ ਦਿਓ ਜੀ। ਆਹ ਹੁੰਦੀ ਹੈ ਸਰਕਾਰ। ਆਹੀ ਤਾਂ ਚੀਜ਼ ਬਦਲਣ ਆਏ ਸੀ। ਨਹੀਂ, ਸਾਹ ਤਾਂ ਲੋਕ ਅੰਗਰੇਜ਼ਾਂ ਵੇਲੇ ਵੀ ਲਈ ਜਾਂਦੇ ਸੀ, ਲੱਡੂ ਤਾਂ ਉਦੋਂ ਵੀ ਵੱਟੇ ਜਾਂਦੇ ਸੀ ਵਿਆਹਾਂ 'ਚ।
ਆਹੀ ਤਾਂ ਚੀਜ਼ ਅਰਵਿੰਦ ਕੇਜਰੀਵਾਲ ਨੇ ਕਿਹਾ ਸੀ, ਹਮ ਰਾਜਨੀਤੀ ਕਰਨੇ ਨਹੀਂ, ਹਮ ਰਾਜਨੀਤੀ ਸਿਖਾਨੇ ਆਏ ਹੈਂ।
ਤੇ ਇਸ ਦੇ ਨਾਲ ਹੀ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਜੋ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਤੇ ਅਤੇ ਮੰਤਰੀਆਂ ਤੇ ਟਿੱਪਣੀਆਂ ਕੀਤੀਆਂ ਜਾਂਦੀਆਂ ਨੇ, ਉਹਨਾਂ ਦਾ ਜਵਾਬ ਵੀ ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਦੇ ਦਿੱਤਾ ਹੈ।
ਤਾਈਓ ਤਾਂ ਫਿਰ ਇਹਨਾਂ ਨੂੰ ਅੱਗ ਲੱਗਦੀ ਹੈ ਬਾਜਵੇ ਹੋਰਾਂ ਨੂੰ, ਇਹ ਕਿਹੋ ਜਿਹਾ ਮਟੀਰੀਅਲ ਆ ਗਿਆ, ਇਹ ਕੋਈ ਮੋਬਾਈਲ ਠੀਕ ਕਰਨ ਵਾਲਾ ਆ ਗਿਆ, ਕੋਈ ਬੈਂਡ ਬਾਜੇ ਵਾਲਾ ਆ ਗਿਆ। ਮੈਂ ਕਿਹਾ ਬੈਂਡ ਬਾਜੇ ਵਾਲੇ ਨਹੀਂ, ਬੈਂਡ ਬਾਜੇ ਵਜਾਉਣ ਆਏ ਆ ਤੁਹਾਡੇ ਅਸੀਂ। ਸਮਝਦੇ ਕੱਖ ਨਹੀਂ ਆਮ ਲੋਕਾਂ ਨੂੰ, ਮਿਹਨਤਕਸ਼ ਲੋਕਾਂ ਨੂੰ ਤਾਂ ਸਮਝਦੇ ਕੱਖ ਨਹੀਂ। ਤੁਸੀਂ ਤਾਂ ਗਰੀਬ ਹੋ, ਤੁਸੀਂ ਤਾਂ ਥੱਲੇ ਹੀ ਰਹੋ। ਕਿਉਂ ਰਹੀਏ ਥੱਲੇ ਬਈ? ਮਿਹਨਤਾਂ ਕਰਕੇ ਜੇ ਕੋਈ ਲੋਕ ਰਾਜ ਦੇ ਵਿੱਚ ਬਾਬਾ ਅੰਬੇਦਕਰ ਜੀ ਨੇ, ਡਾਕਟਰ ਸਾਹਿਬ ਨੇ ਸਾਨੂੰ ਦਿੱਤੇ ਅਧਿਕਾਰ, ਤਾਂ ਉਹਨਾਂ ਵੋਟਾਂ ਨੂੰ ਵਰਤ ਕੇ ਅਸੀਂ ਅੱਗੇ ਆ ਸਕਦੇ ਹਾਂ। ਜਿੰਨੀ ਵੀ ਲੀਡਰਸ਼ਿਪ ਬੈਠੀ ਹੈ, ਕੁਲਦੀਪ ਧਾਲੀਵਾਲ ਬੈਸ ਸਾਹਿਬ ਬੈਠੇ ਹੈ, ਭੋਲਾ ਗਰੇਵਾਲ ਜੀ ਬੈਠੇ ਹੈ, ਸ਼ੀਨਾ ਮੈਡਮ ਬੈਠੇ ਹੈ, ਸਾਡੇ ਮੇਅਰ ਬੈਠੇ ਹੈ, ਲਹਿਰੇ ਗਾਗੇ ਦੇ ਰਜਿੰਦਰ ਕੌਰ ਭੱਠਲ ਨੂੰ ਹਰਾਉਣਾ ਸੌਖਾ ਹੈ? ਪੁਰਾਣੇ ਬੋਹੜਾਂ ਵਾਂਗੂ ਜੰਮੇ ਪਏ ਸੀ, ਰਜਿੰਦਰ ਕੌਰ ਭੱਠਲ ਨੂੰ ਹਰਾ ਕੇ ਆਏ। ਬੜੇ ਪੁਰਾਣੇ ਪੁਰਾਣੇ ਬੋਹੜ ਪੱਟੇ ਆ ਵੀ ਐਤਕੀ ਲੋਕਾਂ ਨੇ। ਮੈਂ ਸਾਰਿਆਂ ਦਾ ਸਤਿਕਾਰ ਕਰਦਾ, ਮਹਿੰਦਰ ਭਗਤ ਜੀ ਬੈਠੇ ਐ, ਬੱਗਾ ਸਾਹਿਬ ਬੈਠੇ ਐ, ਪੱਪੀ ਪਰਾਸ਼ਰ ਜੀ, ਸਾਰੇ ਬੈਠੇ ਆਮ ਘਰਾਂ ਤੋਂ ਆ। ਕੋਈ ਸਾਡੇ ਕਿਸੇ ਦਾ ਕ੍ਰੈਸ਼ਰ ਨਹੀਂ ਚੱਲਦਾ, ਕਿਸੇ ਦਾ ਰੇਤੇ 'ਚ ਹਿੱਸਾ ਨਹੀਂ, ਕਿਸੇ ਦਾ ਠੇਕੇ 'ਚ ਹਿੱਸਾ ਨਹੀਂ। ਹਿੱਸਾ ਤਾਂ 3.5 ਕਰੋੜ ਪੰਜਾਬੀਆਂ ਦੇ ਦੁੱਖਾਂ ਦਰਦਾਂ 'ਚ ਹਿੱਸਾ ਹੈਗਾ, ਬਸ ਉਹੀ ਹਿੱਸਾ ਰਹੂਗਾ। ਤੁਹਾਡਾ ਧੰਨਵਾਦ ਕਰਨ ਆਏ ਆ। ਤੁਸੀਂ ਭਾਵੇਂ ਤੁਹਾਡੀ ਵੋਟ ਹੋਵੇ ਇੱਥੇ ਨਾ ਹੋਵੇ, ਪਰ ਡਿਊਟੀਆਂ ਲੱਗੀਆਂ ਹੋਣਗੀਆਂ, ਡੋਰ ਟੂ ਡੋਰ ਕੰਮ ਕੀਤਾ ਹੋਊਗਾ, ਬੜੇ ਲੋਕਾਂ ਦੇ ਲਾਂਭੇ ਵੀ ਸੁਣੇ ਹੋਣਗੇ, ਬੜੇ ਲੋਕਾਂ ਦੇ ਸ਼ਿਕਵੇ ਸ਼ਿਕਾਇਤਾਂ ਵੀ ਸੁਣੀਆਂ ਹੋਣਗੀਆਂ। ਹੁਣ ਕਿਰਪਾ ਕਰਕੇ ਉਹ ਸਾਰੀਆਂ ਦੱਸ ਦਿਓ ਸਾਨੂੰ। ਹੁਣ ਤਾਂ ਮੰਤਰੀ ਬਣ ਗਏ ਸੰਜੀਵ ਅਰੋੜਾ ਜੀ, ਹੁਣ ਘਾਟ ਨਹੀਂ ਰਹਿਣੀ ਚਾਹੀਦੀ। ਅਗਲੀ ਵਾਰ ਜਦੋਂ ਕੋਈ ਡਿਊਟੀ ਲੱਗੇ ਲੁਧਿਆਣੇ ਵਾਲੇ ਪਾਸੇ ਤਾਂ ਮਾਣ ਮਹਿਸੂਸ ਕਰਕੇ ਜਾਓ ਜੀ, ਮੈਂ ਉਹੀ ਹਾਂ ਜੀ ਜਿਹਨੇ ਤੁਹਾਨੂੰ, ਤੁਸੀਂ ਕਿਹਾ ਸੀ ਮੈਨੂੰ ਆ, ਤੇ ਮੈਂ ਤੁਹਾਡਾ ਕਰਾਤਾ ਆ, ਡਬਲ ਕਰਾਤਾ ਜੀ।
ਸੋ ਆਹ ਗੱਲਾਂ ਕਹਿਣ ਵਾਸਤੇ ਤੁਹਾਡੇ ਕੋਲੇ ਆਇਆ। ਨਹੀਂ ਅੱਜ ਕੱਲ ਕਿੱਥੇ ਆ ਲੀਡਰਾਂ ਕੋਲੇ ਕਿੱਥੇ ਇਕੱਠ ਹੁੰਦੇ ਆ, ਮੈਨੂੰ ਦੱਸੋ।
ਜਿਸ ਮੌਕੇ Bikram Majithia ਨੂੰ ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ, ਉਸ ਮੌਕੇ ਵੱਖੋ ਵੱਖਰੇ ਆਗੂਆਂ ਦੇ, ਭਾਵੇਂ ਉਹ ਕਾਂਗਰਸੀ ਹੋਣ ਭਾਵੇਂ ਭਾਜਪਾ ਹੋਣ, Bikram Majithia ਦੇ ਹੱਕ ਦੇ ਵਿੱਚ ਖੜਦੇ ਦਿਖਾਈ ਦਿੱਤੇ ਤੇ ਭਗਵੰਤ ਮਾਨ ਦੀ ਸਰਕਾਰ ਦੇ ਉੱਪਰ ਧੱਕਾਸ਼ਾਹੀ ਕਰਨ ਦੇ ਦੋਸ਼ ਉਹਨਾਂ ਦੇ ਵੱਲੋਂ ਲਗਾਏ ਗਏ ਸਨ। ਇਸ ਦੇ ਵਿੱਚ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਵੀ ਸਪੈਸ਼ਲ ਤੌਰ ਤੇ ਵੀਡੀਓ ਬਣਾਈ ਗਈ ਸੀ, ਪਰ ਬਾਅਦ ਦੇ ਵਿੱਚ ਉਹਨਾਂ ਦੇ ਵੱਲੋਂ ਆਪਣਾ ਸਟੈਂਡ ਸਪਸ਼ਟ ਕਰ ਦਿੱਤਾ ਗਿਆ ਤੇ ਥੋੜਾ ਜਿਹਾ ਬਦਲ ਵੀ ਦਿੱਤਾ ਗਿਆ। ਇਸ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਤੰਜ ਕੱਸ ਦਿੱਤਾ ਗਿਆ ਹੈ।
ਸਾਰਿਆਂ ਨੂੰ 4-5 ਦਿਨਾਂ ਬਾਅਦ ਮਾਫੀਆਂ ਮੰਗਣੀਆਂ ਪੈ ਗਈਆਂ। ਚੰਨੀ ਤਾਂ ਕਹਿੰਦਾ ਮੈਂ ਕਿਹਾ ਕਿਤੇ ਪ੍ਰਗਟ ਫੜ ਲਿਆ। ਹੱਦ ਆ ਯਾਰ, ਹੱਦ ਆ ਯਾਰ, ਤੂੰ ਮੁੱਖ ਮੰਤਰੀ ਰਿਹਾ ਯਾਰ, ਮੈਂ ਤਾਂ ਪ੍ਰਗਟ ਬਾਰੇ ਬੋਲਿਆ ਸੀ।
ਤੇ ਇਸੇ ਦੇ ਨਾਲ ਹੀ ਹੁਣ ਪੰਜਾਬ ਸਰਕਾਰ ਦੇ ਵੱਲੋਂ 10 ਅਤੇ 11 ਜੁਲਾਈ ਨੂੰ ਵਿਧਾਨ ਸਭਾ ਦਾ ਵਿਸ਼ੇਸ਼ ਤੌਰ ਤੇ ਇਜਲਾਸ ਵੀ ਸੱਦਿਆ ਗਿਆ। ਇਸ ਨੂੰ ਲੈ ਕੇ CM Bhagwant mann ਦਾ ਕਹਿਣਾ ਹੈ ਕਿ ਹੁਣ ਉਸ ਵਿਧਾਨ ਸਭਾ ਦੇ ਵਿੱਚ ਖੜ ਕੇ ਇਹਨਾਂ ਤੋਂ ਪੁੱਛਾਂਗੇ ਕਿ ਪਹਿਲਾਂ ਤੁਹਾਡਾ ਸਟੈਂਡ ਕੀ ਸੀ ਤੇ ਹੁਣ ਇਹ ਸਟੈਂਡ ਬਦਲ ਕਿਉਂ ਗਿਆ ਹੈ।
ਹੁਣ 10 ਤੇ 11 ਤਰੀਕ ਦਾ ਸੈਸ਼ਨ ਰੱਖ ਲਿਆ, ਹੁਣੀ ਬੁਕਿੰਗ ਕਰਾ ਲਿਓ, ਘੰਟੇ ਘੰਟੇ ਦੀ ਹੋਈ ਮਿਲੂਗੀ ਟਿਕਟ। ਉੱਥੇ ਗੱਲ ਕਰਾਂਗੇ ਇਹਨਾਂ ਨਾਲ ਵੀ ਆਹ ਦੱਸਿਓ 2021 ਚ ਕੀ ਕਿਹਾ ਸੀ, 22 ਚ ਕੀ ਕਿਹਾ ਸੀ, 23 ਚ ਕੀ ਕਹਿੰਦੇ ਹੋ, 24 ਚ ਕੀ ਕਿਹਾ, 25 ਚ ਕੀ ਕਹਿੰਦੇ ਹੋ। ਸਭ ਰਲੇ ਹੋਏ ਨੇ ਆਪਸ ਦੇ ਵਿੱਚ। ਸੈਸ਼ਨ ਰੱਖਿਆ ਵਿਧਾਨ ਸਭਾ ਦਾ ਸਪੈਸ਼ਲ, ਕਿਆ ਉਹ ਦੱਸੋ ਤੁਹਾਡਾ ਪ੍ਰੋਗਰਾਮ ਕੀ ਆਗਾ ਅੱਗੇ। ਪਹਿਲਾਂ ਆਪਾਂ PAU ਚ ਡਿਬੇਟ ਰੱਖੀ ਸੀ, ਕੋਈ ਆਇਆ ਸੀ? ਇੱਕ ਵੀ ਬੰਦਾ ਆਇਆ ਸੀ? ਮੈਨੂੰ ਇਕੱਲੇ ਨੂੰ ਬੋਲਣਾ ਪੈ ਗਿਆ ਸਾਰਾ, ਕਿਉਂਕਿ ਭੱਜਦੇ ਆ, ਕਿਉਂਕਿ ਇਹਨਾਂ ਕੋਲੇ ਦਲੀਲਾਂ ਹੈ ਨਹੀਂ, ਤਰਕ ਹੈ ਨਹੀਂ, ਕਾਣੇ ਨੇ ਲੁੱਟਿਆ ਹੋਇਆ ਕਿਸੇ ਨਾ ਕਿਸੇ ਤਰੀਕੇ ਨਾਲ ਪੰਜਾਬ ਨੂੰ। ਇਹਨਾਂ ਦੀਆਂ ਉਹ ਗੱਲਾਂ ਨੇ ਆ ਬਿੱਟੂ ਹੋਰਾਂ ਦੀਆਂ। ਚਲੋ ਸੁਖਬੀਰ ਤਾਂ ਖੁਸ਼ੀ ਹੋਣਾ ਵੀ ਸ਼ੁਕਰ ਹੈ ਯਾਰ ਸਾਈਡ ਤੇ ਹੋ ਗਿਆ। ਹਾਂ, ਲੋਕਾਂ ਨੂੰ ਸਾਰਾ ਪਤਾ ਸਰ। ਇਹਨਾਂ ਦੀਆਂ ਗੱਲਾਂ ਪਤਾ ਕਿਹੋ ਜਿਹੀਆਂ ਹੁੰਦੀਆਂ ਨੇ, ਗੱਲ ਕਹਿਣੀ ਹੈ ਪਰ ਘੁਮਾ ਕੇ ਕਹਿਣੀ ਹੈ, ਨਾ ਇਹ ਲੱਗੇ ਹੱਕ ਚਾ ਨਾ ਇਹ ਲੱਗੇ ਵਿਰੋਧ ਚਾ। ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ, ਦੋ ਸੁੱਕੀਆਂ ਇੱਕ ਵਗਈ ਨਾ। ਇਹਦਾ ਮਤਲਬ ਤਿੰਨੇ ਨਹੀਂ ਵਗ ਰਹੀਆਂ, ਦੋ ਸੁੱਕੀਆਂ ਇੱਕ ਵਗਈ ਨਾ। ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ, ਦੋ ਸੁੱਕੀਆਂ ਇੱਕ ਵਗਈ ਨਾ। ਜਿਹੜੀ ਵਗਈ ਨਾ ਉਹ ਚ ਨਹਾਉਣ ਗਏ ਤਿੰਨ ਬੰਦੇ, ਦੋ ਡੁੱਬ ਗਏ ਇੱਕ ਲੱਭੇ ਹੀ ਨਾ।
ਆ ਨੇ ਇਹਨਾਂ ਲੀਡਰਾਂ ਦੇ ਬਿਆਨ, ਬਾਜਵੇ ਹੋਰਾਂ ਦੇ, ਬਿੱਟੂ ਹੋਰਾਂ ਦੇ, ਵੜਿੰਗ ਹੋਰਾਂ ਦੇ। ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ, ਦੋ ਸੁੱਕੀਆਂ, ਇੱਕ ਵਗੇ ਹੀ ਨਾ। ਜਿਹੜੀ ਵਗੇ ਹੀ ਨਾ, ਉਹ ਚ ਨਹਾਉਣ ਗਏ ਤਿੰਨ ਬੰਦੇ, ਦੋ ਡੁੱਬ ਗਏ, ਇੱਕ ਲੱਭੇ ਹੀ ਨਾ। ਜਿਹੜਾ ਲੱਭੇ ਹੀ ਨਾ, ਉਹਨੂੰ ਲੱਭੀਆਂ ਤਿੰਨ ਗਾਵਾਂ, ਦੋ ਫੰਡਰਾਂ, ਇੱਕ ਸੂਏ ਹੀ ਨਾ। ਜਿਹੜੀ ਸੂਏ ਹੀ ਨਾ, ਉਹਨੇ ਦਿੱਤੇ ਤਿੰਨ ਵੱਛੇ। ਲੈ ਨਾਲੇ ਕਹਿੰਦੇ ਸੂਏ ਨਾ। ਜਿਹੜੀ ਸੂਏ ਹੀ ਨਾ, ਉਹਨੇ ਦਿੱਤੇ ਤਿੰਨ ਵੱਛੇ, ਦੋ ਲਾਂਗੜੇ, ਇੱਕ ਉੱਠੇ ਹੀ ਨਾ। ਜਿਹੜਾ ਉੱਠੇ ਹੀ ਨਾ, ਉਹਦੀ ਕੀਮਤ 3 ਰੁਪਈਏ, ਦੋ ਖੋਟੇ, ਇੱਕ ਚੱਲੇ ਹੀ ਨਾ। ਜਿਹੜਾ ਚੱਲੇ ਹੀ ਨਾ, ਉਹਨੂੰ ਚੈੱਕ ਕਰਨ ਆਏ ਤਿੰਨ ਸੁਨਿਆਰੇ, ਦੋ ਅੰਨੇ, ਇੱਕ ਨੂੰ ਦਿਸੇ ਹੀ ਨਾ। ਜਿਹਨੂੰ ਦਿਸੇ ਹੀ ਨਾ, ਉਹਦੇ ਮਾਰੀਆਂ ਤਿੰਨ ਮੁੱਕੀਆਂ, ਦੋ ਖੁੱਸ ਗਈਆਂ, ਇੱਕ ਵੱਜੀ ਨਾ। ਆ ਇਹਨਾਂ ਦੇ ਬਿਆਨ ਨੇ ਜੀ, ਕਰ ਲੋ ਕੀ ਕਰ ਲੋ। ਇਹਨਾਂ ਦੇ ਤਾਂ ਚਿਰੜ ਭੂੰਡੀਆਂ ਕੱਢ ਦਾਂਗੇ ਇਹਨਾਂ ਦੀਆਂ ਆਪਾਂ ਬਸ। ਲੈ ਹੁਣ ਐ ਕਰੋ, ਇਹਨਾਂ ਨੂੰ ਪੁੱਛ ਕੇ ਦੇਖ ਲਿਓ ਆ ਸਾਰੇ ਜਿਹੜੇ ਵੀ ਚਿਰੜ ਭੂੰਡੀਆਂ ਕੀ ਹੁੰਦੀਆਂ ਨੇ। ਦੱਸ ਤੁਸੀਂ ਵੀ ਨਹੀਂ ਸਕਦੇ, ਤੁਸੀਂ ਵੀ ਇੰਨੀ ਕਹਿ ਸਕਦੇ ਹੋ ਇਹ ਤਾਂ ਨਿਕਲੇ ਤੋਂ ਹੀ ਪਤਾ ਲੱਗਦੀਆਂ ਨੇ ਜੀ ਬਸ। ਸੋ ਐਸੇ ਤਰ੍ਹਾਂ ਡਟੇ ਰਹੋ। ਆਮ ਆਦਮੀ ਪਾਰਟੀ ਸਰਕਾਰ ਤੁਹਾਡੀ ਹੈ, ਤੁਸੀਂ ਚਲਾ ਰਹੇ ਹੋ, ਤੁਸੀਂ ਹੀ ਚਲਾਓਗੇ।